ਕੰਮ ਨਹੀਂ ਕਰਨ ਲਈ ਨਹੀਂ ਰੁੱਖ ਵੱਢ ਸਕਦੇ।
ਸਤਿ ਸ਼੍ਰੀ ਅਕਾਲ ਜੀ। ਮੈਂ ਮੈਡਮ ਮੰਜੂ ਰਾਣਾ, ਫਾਰਮਰ ਐਕਸ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਤੇ ਮੌਜੂਦਾ ਵੂਮਨ ਵਿੰਗ ਪੰਜਾਬ ਦੀ ਵਾਈਸ ਪ੍ਰੈਜ਼ੀਡੈਂਟ ਆਮ ਆਦਮੀ ਪਾਰਟੀ।
ਹਰ ਕੰਮ ਨਜਾਇਜ਼ ਨਹੀਂ ਹੋ ਸਕਦਾ।
ਅੱਜ ਮੈਂ ਪਿੰਡ ਖੁਖਰੈਣ ਦੇ ਵਿੱਚ ਆਈ ਹਾਂ ਕਿਉਂਕਿ ਕੁਝ ਖੁਖਰੈਣ ਵਾਸੀਆਂ ਨੇ ਮੈਨੂੰ ਸੁਨੇਹਾ ਭੇਜਿਆ ਕਿ ਮੈਡਮ, ਸ਼ਮਸ਼ਾਨ ਘਾਟ ਦੇ ਵਿੱਚੋਂ ਦਰਖਤਾਂ ਦੀ ਨਜਾਇਜ਼ ਕਟਾਈ ਹੋ ਰਹੀ ਹੈਗੀ ਆ, ਬਿਨਾਂ ਪਰਮਿਸ਼ਨ ਤੋਂ ਕਟਾਈ ਹੋ ਜਿਹੜੇ ਆ ਦਰਖਤ ਕੱਟੇ ਜਾ ਰਹੇ ਹੈਗੇ ਆ। ਉਹ ਇਸ ਚੀਜ਼ ਨੂੰ ਦੇਖਦੇ ਹੋਏ ਮੈਂ ਆਪਣੇ ਕਪੂਰਥਲੇ ਦੇ ਡੀਡੀਪੀਓ ਗੁਰਪ੍ਰਤਾਪ ਜੀ ਨਾਲ ਗੱਲ ਕੀਤੀ ਕਿ ਗੁਰਪ੍ਰਾਤ ਗੁਰਪ੍ਰਤਾਪ ਜੀ, ਪਤਾ ਲੱਗਿਆ ਕਿ ਦਰਖਤ ਕੱਟੇ ਜਾ ਰਹੇ ਆ ਸਫੈਦੇ ਦੇ ਸ਼ਮਸ਼ਾਨ ਘਾਟ ਦੇ ਵਿੱਚੋਂ, ਕੋਈ ਮਤਾ ਪਿਆ? ਉਹ ਕਹਿੰਦੇ ਕਿ ਮੈਡਮ, ਮੈਂ ਇਮੀਡੀਏਟਲੀ ਬੰਦਾ ਭੇਜਦਾ ਉੱਥੇ ਸੈਕਟਰੀ ਤੇ ਤੁਸੀਂ ਵੀ ਪਹੁੰਚੋ। ਤੇ ਆ ਜਾਓ, ਆਪਾਂ ਹੁਣ ਸੈਕਟਰੀ ਸਾਹਿਬ ਕੋਲੋਂ ਹੀ ਪੁੱਛ ਲੈਂਦੇ ਹੈਗੇ ਹਾਂ ਜੀ। ਸੈਕਟਰੀ ਸਾਹਿਬ, ਤੁਸੀਂ ਸਾਨੂੰ ਦੱਸੋਗੇ ਕਿ ਤੁਸੀਂ ਕੋਈ ਮਤਾ ਪਾਇਆ ਇਹਨਾਂ ਦਰਖਤਾਂ ਨੂੰ ਕਟਵਾਉਣ ਦਾ ਜੀ?
ਨਹੀਂ, ਮੇਰੇ ਵੱਲੋਂ ਨਹੀਂ।
ਤੁਸੀਂ ਕੋਈ ਮਤਾ ਨਹੀਂ ਪਾਇਆ ਹੈਗਾ।
ਮੇਰੇ ਵੱਲੋਂ ਨਹੀਂ।
ਕਾਨੂੰਨ ਕੀ ਕਹਿੰਦਾ ਵਾ? ਇਹ ਜਿਹੜੇ ਦਰਖਤ ਹੈ, ਪੰਚਾਇਤੀ ਦਰਖਤ ਹੈ, ਇਹ ਸਰਕਾਰੀ ਦਰਖਤ ਹੈ, ਕਿਸੇ ਦੀ ਇਹ ਪ੍ਰਾਈਵੇਟ ਪ੍ਰਾਪਰਟੀ ਨਹੀਂ ਹੈ।
ਬਿਲਕੁਲ ਜੀ।
ਇਹ ਦਰਖਤ ਕੱਟਣ ਦਾ ਪ੍ਰੋਸੀਜਰ ਕੀ ਹੈ? ਪਹਿਲਾਂ ਮਤਾ ਪਏਗਾ, ਦੱਸੋ ਜੀ।
ਹਾਂਜੀ ਹਾਂਜੀ।
ਪਹਿਲਾਂ ਮਤਾ ਪਏਗਾ, ਮਤੇ 'ਚ ਕਾਰਨ
ਮਨਜੂਰ।
ਸੁਖਦੇਵ ਜੀ, ਤੁਸੀਂ ਤੁਸੀਂ ਦੱਸੋ ਜੀ
ਦੱਸੇ ਜਾਣਗੇ। ਤੁਸੀਂ
ਨਹੀਂ,
ਕਿ- ਕਿਵੇਂ
ਦੱਸੋ ਜਰਾ।
ਮੇਰੇ ਵੱਲੋਂ ਨਹੀਂ, ਮੇਰੇ
ਕੀ ਲੋੜ
ਨਹੀਂ, ਅਦਰਵਾਈਜ਼ ਆਪਾਂ ਜਦੋਂ
ਵੱਲੋਂ ਨਹੀਂ ਪਾਇਆ ਹੈਗਾ ਇਹਨਾਂ ਕੋਈ।
ਨਹੀਂ, ਤੁਸੀਂ ਦੱਸੋ ਵੀ ਕਿਵੇਂ ਮਤਾ ਮਤਾ ਪੈਣਾ ਕਿ ਨਹੀਂ ਪੈਣਾ,
ਮਤਾ ਪਾਉਂਦੇ ਆ। ਨਹੀਂ
ਨਹੀਂ ਨਹੀਂ, ਇਹਨਾਂ ਇਹਨਾਂ ਕੋਈ ਲਿਖ ਲਿਆ ਹੋਵੇ, ਕਿਸੇ
ਜਾਂ ਸਾਨੂੰ ਲੋੜ ਆ ਪੈਸੇ ਦੀ, ਫੰਡ ਦੀ ਲੋੜ ਆ, ਜਾਂ ਕੀ ਚੀਜ਼ ਆ?
ਨਹੀਂ
ਮੈਂਬਰ ਪੰਚਾਇਤ ਨੇ ਲਿਖ ਲਿਆ ਹੋਵੇ, ਉਹਦੇ ਬਾਰੇ ਮੈਂ ਨਹੀਂ ਕਹਿ ਸਕਦਾ, ਮੈਂ ਨਹੀਂ ਲਿਖਿਆ।
ਨਹੀਂ ਨਹੀਂ, ਪਰ ਮਤਾ ਤਾਂ ਤੁਹਾਡੀ ਪ੍ਰੈਜ਼ੈਂਸ ਹੀ ਪੈਂਦਾ।
ਹਾਂਜੀ।
ਕੱਟ ਹੀ ਨਹੀਂ ਸਕਦੇ ਨਾ।
ਤੁਸੀਂ ਨਹੀਂ ਮਤਾ, ਤੁਸੀਂ ਤਾਂ ਕੋਈ ਮਤਾ ਨਹੀਂ ਪਾਇਆ, ਤੁਹਾਡੇ ਸਾਹਮਣੇ ਕੋਈ ਮਤਾ ਨਹੀਂ ਪਿਆ।
ਨਹੀਂ ਨਹੀਂ, ਮੈਂ ਮੈਂ ਆਪਣੇ ਹੱਥ ਨਾਲ ਮੈਂ ਲਿਖਿਆ।
ਦੇਖੋ, ਪ੍ਰੋਸੀਜਰ ਇਹੀ ਹੈ ਕਿ ਮਤਾ ਪਏਗਾ, ਮਤੇ 'ਚ ਲਿਖਿਆ ਜਾਏਗਾ ਕਿ ਪਿੰਡ ਨੂੰ ਕਿਸ ਕਿਸ ਵਾਸਤੇ ਪੈਸੇ ਦੀ ਜ਼ਰੂਰਤ ਹੈਗੀ ਹੈ, ਵੀ ਮਤ ਪੈਸੇ ਦੀ ਕਿਹੜੀ ਡਿਵੈਲਪਮੈਂਟ ਕਰਨੀ ਆ, ਉਸ ਡਿਵੈਲਪਮੈਂਟ ਵਾਸਤੇ ਜ਼ਰੂਰਤ ਨੂੰ ਦੱਸਦੇ ਹੋਏ ਮਤਾ ਪਊਗਾ। ਫਿਰ ਉਹ ਮਤਾ ਡੀਡੀਪੀਓ ਜਾਂ ਬੀਡੀਪੀਓ ਸਾਹਿਬ ਉਹਨੂੰ ਪਾਸ ਕਰਨਗੇ। ਪਰਮਿਸ਼ਨ ਮਿਲਣ ਤੋਂ ਬਾਅਦ ਹੀ ਅਸੀਂ ਸਰਕਾਰੀ ਰੁੱਖ ਕੱਟ ਸਕਦੇ ਹਾਂ। ਮੈਂ ਗਲਤ ਹਾਂ ਕਿ ਠੀਕ ਹੈ ਇਸ ਚੀਜ਼ ਤੇ?
ਨਹੀਂ, ਠੀਕ ਹੈ।
ਅੱਛਾ, ਹੁਣ ਅੱਜ ਤੁਸੀਂ ਇੱਥੇ ਕੱਲ ਦੀ ਕਟਾਈ ਚੱਲ ਰਹੀ ਹੈ ਦਰਖਤਾਂ ਦੀ, ਠੀਕ ਹੈ ਜੀ, ਕੱਲ ਦੀ ਕਟਾਈ ਚੱਲ ਰਹੀ ਆ,
ਚਾਰ ਦਿਨ ਹੋ ਗਏ ਜੀ, ਚਾਰ
ਚਾਰ
ਚਾਰ ਦਿਨ ਤੋਂ
ਦਿਨ।
ਪੰਜ ਦਿਨ ਹੋ ਗਏ ਜੀ।
ਚਾਰ ਦਿਨ ਤੋਂ ਕਹਿੰਦੇ ਕਟਾਈ ਚੱਲ ਰਹੀ ਹੈਗੀ ਆ।
ਹਾਂਜੀ।
ਇਸ ਪਿੰਡ 'ਚ ਕੋਈ ਮਤਾ ਨਹੀਂ ਪਾਇਆ ਗਿਆ ਹੈਗਾ ਕੱਟਣ ਦਾ।
ਹਾਂਜੀ।
ਸੈਕਟਰੀ ਸਾਹਿਬ ਖੜੇ ਹੈਗੇ ਨੇ।
ਸੈਕਟਰੀ ਸਾਹਿਬ, ਤੁਸੀਂ ਗੱਲ ਕੀਤੀ ਸਰਪੰਚ ਨਾਲ?
ਚਲੋ ਜੀ, ਨਹੀਂ, ਮੈਨੂੰ ਨਹੀਂ ਇਹਦੇ ਬਾਰੇ।
ਈਵਨ
ਨਹੀਂ, ਤੁਸੀਂ ਹੁਣ ਮੌਕੇ ਤੇ ਆਏ ਹੋ ਤੁਸੀਂ।
ਪਿੰਡ ਦੇ ਜਿੱਦਾਂ
ਚਾਰ ਦਿਨ ਤੋਂ ਪ੍ਰੋਬਲਮ ਨਹੀਂ ਆਈ,
ਮੈਂ ਮੇਰਾ
ਮੋਤਬਰ ਬੰਦਿਆਂ ਨੇ ਅਸੀਂ
ਅੱਜ ਕਿਉਂ
ਮੇਰਾ
ਪਾਇਆ ਮਤਾ, ਅਸੀਂ ਖੁਦ ਪਾਇਆ ਜੀ।
ਆਈ ਆ?
ਕੀ
ਮਤ
ਚ- ਜਿਹੜੇ ਪੂਰੇ ਮੈਂਬਰ ਇੱਥੇ ਆ,
ਮੇਰਾ ਸਰਪੰਚ ਨੇ ਫੋਨ ਨਹੀਂ ਚੁੱਕਿਆ, ਮੈਂ ਆਪ ਕੀਤਾ ਜੀ।
ਅੱਛਾ ਜੀ।
ਖੁਦ ਸਰਪੰਚ ਨੇ
ਪਰਮਿਸ਼ਨ ਤਾਂ ਨਹੀਂ ਹਲੇ ਕੋਈ ਮਿਲੀ ਤੁਹਾਨੂੰ?
ਤੁਸੀਂ ਛੱਪੜ ਵੀ ਨਜਾਇਜ਼ ਪੱਟ ਲਿਆ।
ਪੂਰੇ ਬੰਦਿਆਂ ਦਾ।
ਮੇਰੀ ਗੱਲ ਸੁਣੋ,
ਮੈਡਮ ਜੀ, ਹਾਂਜੀ
ਨਹੀਂ, ਆਪਾਂ ਕੋਈ ਗੱਲ ਨਹੀਂ। ਦੇਖੋ, ਪੰਚ ਤਾਂ ਨਹੀਂ ਇੱਥੇ ਕੋਈ ਪੰਚ ਭਰਾ
ਚਾਰ ਦਿਨ ਹੋ ਗਏ ਤੁਹਾਨੂੰ ਕੱਟਦੇ।
ਹਾਂਜੀ ਹਾਂਜੀ।
ਖੜਾ ਆਪਣਾ?
ਕੋਈ
ਪੰਚ
ਹੈਗੇ ਹੈਗੇ।
ਮੌਜੂਦਾ
ਕੌਣ ਹੈ?
ਆ ਉੱਥੇ ਜੀ।
ਆ ਵੀ
ਪੰਚ ਕੌਣ ਹੈ?
ਆ ਚਾਹੀ ਹੈ ਜੀ, ਮੇਰੀ ਵਾਈਫ ਹੀ ਹੈ ਜੀ।
ਇਹਨਾਂ ਦੀ ਵਾਈਫ।
ਵਾਈਫ ਨੂੰ ਬੁਲਾਓ, ਆਪਾਂ ਮਤਾ ਉਹਨਾਂ ਕੋਲ ਪੁੱਛੀਏ।
ਦੇਖੋ, ਮਤਾ ਤੁਹਾਨੂੰ ਉਹਨਾਂ ਨੇ ਦਿਖਾਣਾ ਵਾ ਵੀ ਸਾਨੂੰ ਮਤਾ।
ਮਤਾ ਤਾਂ ਹੁਣ ਸਰਪੰਚ ਸਾਹਿਬ ਆਉਣ ਦੇ, ਉਹਨਾਂ ਨੂੰ ਆਲਾਂ ਤੋਂ ਮਤਾ ਤੁਹਾਨੂੰ
ਤੁਹਾਨੂੰ ਮੈਡਮ ਜੀ
ਠੀਕ ਹੈ ਨਾ
ਦਿਖਾਉਂਦੇ ਆ ਜੀ।
ਆ ਲੈਣ ਦਿਓ, ਉਹਨਾਂ ਦੀ ਵਾਈਫ
ਜੀ?
ਹਾਂਜੀ, ਦੱਸ ਦਿਓ।
ਠੀਕ ਨਹੀਂ।
ਮਤਾ ਮਨਜ਼ੂਰੀ ਲੈਣ ਲਈ ਮੈਮ ਪੈਣਾ।
ਐਵੇਂ
ਏਦਾਂ ਨਹੀਂ, ਦੇਖੋ
ਪਰ ਉਹਦੇ ਉਹਦੇ ਵਿੱਚ ਮੈਡਮ ਜੀ ਇਹ ਵੀ ਦੇਖੋ ਨਾ ਤੁਸੀਂ।
ਦਿਖਾ ਦੇਣਾ ਸੀ। ਉਹਨਾਂ ਦੀ ਗੱਲ ਸੁਣ ਹਾਂ, ਗੱਲ
ਦੇਖੋ ਇੱਕ ਚੀਜ਼ ਮੇਰੀ ਕਲੈਰਿਟੀ ਹੈ, ਜੇ ਮਤਾ ਕੋਈ ਡੀਡੀਪੀਓ ਕੋਲੋਂ ਪਾਸ ਹੋਇਆ ਹੈਗਾ ਕੱਟਣ ਦਾ, ਉਸ ਤੋਂ ਬਗੈਰ ਇਹ ਸਾਰਾ ਮਾਲ ਜਿਹੜਾ ਵਾ ਜਮ੍ਹਾਂ ਹੋਊਗਾ ਤੇ ਪਰਚਾ ਹੋਊਗਾ।
ਹਾਂਜੀ ਹਾਂਜੀ
ਉਹਦੇ 'ਚ ਕਿਸੇ ਨੂੰ ਛੂਟ ਨਹੀਂ ਮਿਲਣੀ ਹੈਗੀ ਕਿਉਂਕਿ ਸਰਕਾਰ, ਦੇਖੋ, ਅਸੀਂ ਹਰਿਆਲੀ ਲਗਾ ਰਹੇ ਹਾਂ।
ਬਿਲਕੁਲ ਜੀ। ਹਾਂਜੀ।
ਅੱਜ ਸੁਨਾਮੀ ਆਈ ਜਾਪਾਨ ਦੇ ਵਿੱਚ, ਉਹਨਾਂ ਨੇ ਨੌਂ ਲੱਖ ਦਰਖਤ ਲਗਾਇਆ ਔਰ ਨੌਂ ਲੱਖ ਬੰਦਾ ਡਿਪਿਊਟ ਕੀਤਾ ਹੋਇਆ। ਮੈਨੂੰ ਇਹ ਨਹੀਂ ਸਮਝ ਆਉਂਦੀ ਪਈ ਵੀ ਇਹ ਦਰਖਤ ਕਿਸ ਕਰਕੇ ਕੱਟੇ ਜਾ ਰਹੇ ਆ ਸ਼ਮਸ਼ਾਨ ਘਾਟ ਦੇ ਵਿੱਚ। ਦੇਖੋ, ਇੱਕ ਇਨਸਾਨ ਮਰ ਜਾਂਦਾ, ਉਹਨੂੰ ਦਸ ਮਿੰਟ ਲਈ ਅਸੀਂ ਸ਼ਰਧਾਂਜਲੀ ਦੇਣ ਨਾਲ ਲਈ ਆ ਕੇ ਬੈਠਣਾ ਹੁੰਦਾ ਛਾਂ ਦੇ ਵਿੱਚ।
ਹਾਂਜੀ।
ਅਸੀਂ ਜੇ ਇੱਕ ਛੰਦਾ
ਤੇ ਮੈਡਮ ਜੀ ਲਾਏ ਜਾਣੇ ਨਾ ਦਰਖਤ, ਲਾਏ ਵੀ ਤੇ ਜਾਣੇ ਆ ਨਾ।
ਨਾ, ਇਹ ਦਰਖਤ
ਉਹ ਨਹੀਂ।
ਏਦਾਂ ਥੋੜਾ ਮੈਡਮ ਜੀ ਅਸੀਂ ਧੱਕਾਸ਼ਾਹੀ ਕਰਨ ਦੇ
ਤੁਹਾਨੂੰ ਕੋਈ ਹੱਕ ਨਹੀਂ ਹੈਗਾ। ਦੇਖੋ ਇਹਨੂੰ, ਦੇਖੋ, ਇੱਕ ਮਿੰਟ ਮੇਰੀ ਧਿਆਨ ਨਾਲ ਸੁਣੋ।
ਹੈ।
ਆਪਾਂ ਇੱਕ ਚੀਜ਼ ਦੇਖ ਲਈਏ ਕਿ ਆਪਣੇ ਪਹਿਲਾਂ ਆ ਜਾਓ, ਦਰਖਤ ਕਿੱਥੋਂ ਕਿੱਥੋਂ ਕੱਟੇ ਗਏ ਹੈਗੇ ਨੇ।
ਆਓ ਜੀ। ਨਹੀਂ, ਜਿਹੜੀ ਦਸ ਹਜ਼ਾਰ ਦੀ ਗੱਲ ਆਹੋ, ਦਸ ਹਜ਼ਾਰ ਇਹਨੇ
ਦਰਖਤ ਆਪਾਂ ਦੇਖ ਲਈਏ।
ਦਸ
ਇਹਨੇ ਲਿਆ ਨਹੀਂ
ਇਹ
ਅਸੀਂ ਕਿਸੇ ਕੋਲ ਰੁਪਈਆ ਨਹੀਂ ਲੈਣੇ, ਆਪਾਂ ਨੀ ਲੈਣੇ ਰੁਪਈਆ ਵੀ ਕਿਸੇ ਤੋਂ।
ਗੱਲ ਪੂਰੀ ਕਰ। ਦਸ ਹਜ਼ਾਰ ਰੁਪਈਆ ਕਹਿੰਦਾ ਕੰਮ ਹੀ ਚੱਲਦਾ ਰਹੂਗਾ।
ਮੈਂ ਕਹਿੰਦਾ ਕੋਈ ਇਹ ਇਹਦੇ ਕੱਲ ਵੀਡੀਓ ਬਣਾ ਕੇ ਲੱਗਿਆ, ਮੈਂ ਲਾਈਵ ਕੀਤੀ।
ਤੇ ਫੇਰ ਕੰਮ ਚੱਲੀ
ਜੇ ਪੈਸੇ ਲੈਣੇ ਹੁੰਦੇ ਕੱਲ ਲਾਈਵ ਕਾਹਤੋਂ ਕਰਦਾ ਇਹਨੂੰ?
ਆ
ਜੇ ਇਹਨੂੰ ਮੈਂ ਲਾਈਵ ਕੀਤਾ ਕੱਲ, ਕੱਲ ਲਾਈਵ ਕੀਤਾ ਇਹਨੂੰ
ਚੱਲੀ ਜਾਣਾ ਤੇ ਤਾਂ ਹੀ ਪ੍ਰੋਬਲਮ ਆਈ ਦਸ ਹਜ਼ਾਰ ਰੁਪਈਆ
ਭਾਜੀ, ਲਾਈਵ ਕੀਤਾ ਫੇਸਬੁੱਕ ਤੇ ਕੱਲ ਇਹਨੂੰ ਮੈਂ। ਕੋਈ ਪੈਸੇ ਦੀ ਗੱਲ ਨਹੀਂ ਹੋਈ ਸਾਡੀ, ਠੀਕ ਆ? ਆਹ ਦੇਖੋ ਜੀ, ਆਹ ਰੁੱਖ ਕੱਟੇ। ਪੈਸੇ ਲੈਣ ਦੀ ਤੇ ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ। ਮੈਂ ਲਾਈਵ ਕੀਤਾ, ਮੇਰੇ ਕੋਲ ਪ੍ਰੂਫ ਆ ਫੇਸਬੁੱਕ ਤੇ। ਇਹਨਾਂ ਨੇ ਗੱਲ ਬਣਾ ਲਈ ਹੁਣ ਵੀ ਅਸੀਂ ਇਹ ਗੱਲ ਬਣਾ ਲਈਏ, ਪੈਸੇ ਮੰਗਦੇ ਆ। ਠੀਕ ਆ, ਠੀਕ ਆ। ਪੈਸੇ ਤੁਹਾਡੇ ਤੋਂ ਪਹਿਲਾਂ ਵੀ ਪਹਿਲਾਂ ਵੀ ਤੁਸੀਂ ਗਲਤ ਕੰਮ ਕੀਤੇ।
ਪਿਆ ਸਾਹਮਣੇ ਆ ਸਾਰੇ, ਕੋਈ ਗੱਲ ਨਹੀਂ, ਐਵੇਂ ਕਿਤੇ ਪੈਰ ਪੂਰ ਵੱਜੂਗਾ ਕਿਤੇ।
ਨਹੀਂ ਭਾਜੀ, ਇਹਨਾਂ ਨੇ ਛੱਪੜ ਵੀ ਪੜਤਾ ਦੋ ਕਿੱਲੇ ਬਿਨਾਂ ਪਰਮਿਸ਼ਨ ਤੋਂ। ਇਹ ਧੱਕਾ ਕਰਨ ਹੀ ਹੈ ਹੈ ਬਿਨਾਂ ਪਰਮਿਸ਼ਨ ਤੋਂ।
ਇਹ ਆ ਕੰਮ ਆ ਚੱਲਦਾ।
ਝੰਡਾ ਲੱਗਾ ਭਗਵਾਨ ਵਾਲਮੀਕ ਦਾ, ਝੰਡਾ ਲੱਗਾ ਭਾਜੀ ਭਗਵਾਨ ਵਾਲਮੀਕ ਦਾ। ਮੈਮ ਆਓ, ਉੱਥੇ ਵੀ ਲਿਜਾਨੇ ਤੁਹਾਨੂੰ।
ਹੁਣ ਦੱਸ ਹੁਣ ਇਹ ਆ ਖਾਂਦਾ ਆ
ਆਪਾਂ ਹੁਣੇ ਨਿਬੇੜ ਦਿੰਨੇ ਆ।
ਕਿੱਦਾਂ?
ਬਾਬੇ ਦੀ ਸਹੁੰ ਖਾਂਦਾ ਵੀ ਮੈਂ ਨਹੀਂ ਦਸ ਹਜ਼ਾਰ ਮੰਜੂ
ਬਿਲਕੁਲ ਨਹੀਂ ਭਾਜੀ। ਭਾਜੀ ਲਾਈਵ ਕਰਕੇ ਗਿਆ ਉਹਨੂੰ, ਠੇਕੇਦਾਰ ਨੂੰ ਪੁੱਛੋ, ਕੱਲ ਫੇਸਬੁੱਕ ਤੇ ਲਾਈਵ ਕਰਕੇ ਗਿਆ ਮੈਂ।
ਗੁਰਦੁਆਰੇ ਸੌ ਖਾ ਮੁੰਡੇ ਦੀ।
ਹਾਂ, ਲਾਈਵ ਕੀਤਾ ਤੁਹਾਨੂੰ? ਨਹੀਂ ਕੀਤਾ?
ਕੋਈ ਗੱਲ ਨਿਬੜ ਜੂ, ਆਪੇ ਨਿਬੜ ਜੂਗਾ।
ਨਹੀਂ ਕੀਤਾ।
ਤੂੰ ਲਾਈਫ ਨੂੰ ਛੱਡ।
ਲਾਈਵ ਕੀਤਾ ਭਾਜੀ, ਤੈਨੂੰ ਲਾਈਵ ਕਰਕੇ ਗਿਆ ਮੈਂ।
ਮੁੰਡੇ ਦੀ
ਤੂੰ ਤਾਂ ਮੈਂ ਤਾਂ ਕਰਦਾ ਹੱਥ ਜੋੜਦਾ।
ਮੈਂ ਨਹੀਂ ਹੱਥ ਜੋੜਦਾ, ਲਾਈਵ ਕੀਤਾ ਤੈਨੂੰ ਭਾ।
ਦਸ ਹਜ਼ਾਰ ਰੁਪਈਆ ਤੁਹਾਡਾ ਨਾਂ ਲੈ ਕੇ ਕਿੱਦਾਂ ਕਿਹਾ?
ਨਾ ਕੋਈ ਕਿਸੇ ਨੇ ਪੈਸਾ ਨਹੀਂ ਲਿਆ, ਦਸ ਹਜ਼ਾਰ ਕੋਈ ਨਹੀਂ ਲਿਆ।
ਵੀ ਲੈ ਕੇ ਜਾਓ।
ਹਾਂ, ਕੋਈ ਮੈਂ ਖਾਣਾ, ਮੈਂ ਲਿਆ ਹੀ ਨਹੀਂ ਕੋਈ, ਮੈਂ ਨਹੀਂ ਲਿਆ, ਮੈਂ ਲਿਆ ਨਹੀਂ ਕੋਈ ਪੈਸਾ।
ਸਹੁੰ ਖਾ ਲਾ ਵੀ ਬਾਬੇ ਐਵੇਂ ਸ਼ਾਹ ਦੋਵੇਂ ਚੜ ਜਾਓ ਉੱਥੇ ਬਾਬੇ ਐਵੇਂ ਸ਼ਾਹ ਤੁਸੀਂ। ਕੰਮ ਕਰਦਾ ਖਰਾਬ, ਤੈਨੂੰ ਮੈਂ ਦੱਸਤੀ ਗੱਲ, ਤੂੰ ਸਾਰੇ ਕੰਮ ਦੇ ਵਿੱਚ ਨੁਕਸਾਨ
ਕਾਹਦਾ ਕੰਮ ਖਰਾਬ ਕਰਦਾ? ਕਾਹਦਾ ਖਰਾਬ ਕਰਦਾ? ਤੁਹਾਨੂੰ ਪ- ਇਹਨਾਂ ਨੂੰ ਗਲਤ ਕੰਮ ਕਰਨ ਲਈ ਇਜਾਜ਼ਤ ਦਿੱਤੀ ਆ?
ਗਲਤ ਕੰਮ ਆ ਸਾਰੀ ਇਜਾਜ਼ਤ ਕਰਦੇ
ਇਹ ਇਹ ਗਲਤ ਕੰਮ ਆ? ਲਿਆਓ ਪ੍ਰੂਫ, ਦੇਣ ਇਹ ਦੇਣ ਪ੍ਰੂਫ।
ਵੀ ਆ ਜਾਣੇ ਹੁਣੇ
ਛੱਪੜ ਵੀ ਸਾਰਾ ਪੱਟਤਾ ਤੁਸੀਂ, ਛੱਪੜ ਸਾਰਾ ਪੱਟ ਕੇ ਨਜਾਇਜ਼ ਕੰਮ ਖਰਾਬ ਕਰਾਤਾ ਆਪਣੇ ਫਾਇਦਿਆਂ ਲਈ।
ਛੱਪੜ ਸੁੱਤਾ ਸੀ।
ਦੱਸੋ ਯਾਰ।
ਉਹ ਭਾਜੀ, ਮਾਲ ਨਹੀਂ ਜਾਣਾ, ਮੇਰੀ ਗੱਲ ਸੁਣ।
ਕੋਈ ਗੱਲ ਨਹੀਂ, ਮਾਲ ਨਹੀਂ ਜਾਣਾ, ਰਹਿਣ ਦੇ ਮਾਲ।
ਇਹ ਮਾਲ ਨਹੀਂ ਜਾਣਾ, ਹਾਂ, ਕੋਈ ਮਾਲ ਨਹੀਂ ਜਾਣਾ।
ਵੀ ਜਿੱਦਾਂ ਇਹਨਾਂ ਦੇ ਉਦਾਂ ਤੁਹਾਡੇ ਤੇ
ਸਾਡੇ ਤੇ ਪਰਚਾ ਕਿੱਦਾਂ ਹੋ ਜੂ? ਸਾਡੇ ਤੇ ਪਰਚਾ ਕਿੱਦਾਂ ਹੋ ਜੂਗਾ? ਤੂੰ ਕਰਾਲਾ ਪਰਚਾ ਸਾਡੇ ਤੇ ਕਰਾਲਾ, ਜਾ ਕਰਾਲਾ, ਜਾ ਕਰਾਲਾ, ਜਾ ਕਰਾਲਾ, ਜਾ ਕਰਾ।
ਤਾਰਾਂ ਵੇਚਦਾ ਬੰਦਾ, ਵੀਡੀਓ ਬਣਾਉਂਦਾ, ਇਹਨੂੰ ਪੁੱਛੋ, ਆ ਤਾਰਾਂ ਵੇਚਦਾ ਫੜੇਗਾ ਕਿ ਨਹੀਂ?
ਸਾਡੇ ਤੇ ਨਾ ਪਰਚਾ ਕਰਾ ਦੂੰ।
ਆ ਤਾਰਾਂ ਵੇਚਦਾ ਫੜਿਆ ਕਿ ਨਹੀਂ?
ਕਾਹਦੀਆਂ ਤਾਰਾਂ?
ਮੈਡਮ ਜੀ, ਆਹ ਬੰਦਾ ਤੂੰ ਤਾਂ ਤਾਰਾਂ ਉੱਥੇ ਬ- ਬਿਜਲੀ ਦੀਆਂ ਲਾਈਆਂ ਨੇ, ਤੇਰੇ ਘਰੋਂ ਲੱਭੀਆਂ, ਤੂੰ ਕਹਿੰਦਾ ਸਾਹ ਖਾ ਹੈ।
ਕਾਹਦੀਆਂ ਤਾਰਾਂ? ਕਾਹਦੀਆਂ ਤਾਰਾਂ? ਕਿਹਦੀਆਂ? ਉਹਨੂੰ ਕਹ ਖਾ ਮੁੰਡਾ ਸੋ ਖਾ ਸੌ ਫੈਣੀ ਨੂੰ ਕਹ ਖਾ ਫੈਣੀ ਨੂੰ ਕਹ ਸੌ ਖਾ ਮੁੰਡੇ ਦੀ ਸੌ ਖਾ ਉੱਥੇ ਭਾਈ ਭਾਈ ਧਰਮ ਸਿੰਘ ਦੇ ਖਾਨਾ ਸੌ ਖਾਨਾ ਸੌ।
ਤੂੰ ਨਹੀਂ, ਤੂੰ ਨਹੀਂ ਵੇਚੀਆਂ ਤਾਰਾਂ
ਲੜਦੇ ਯਾਰ, ਇਹ ਨਜਾਇਜ਼ ਕੰਮ ਕਿੱਦਾਂ ਯਾਰ ਕਰੀ ਜਾਂਦੇ ਆ?
ਲੈ ਜੇ ਕਿੱਦਾਂ
ਨਹੀਂ, ਮੈਂ ਕਿਹਾ
ਕਿਉਂ ਕਰੀ ਜਾਂਦੇ ਤੁਸੀਂ ਮੈਡਮ ਜੀ?
ਆ
ਜੇ ਨਹੀਂ ਖੜਾ
ਤਾਈਓ ਅਸੀਂ ਹਰੇ ਆ, ਤਾਈਓ ਤਾਈਓ ਹਰੇ ਆ, ਤਾਈਓ ਹਰੇ ਆ ਅਸੀਂ।
ਜਿੱਦਣ ਤੁਸੀਂ ਆਏ ਨਾ ਦੋਵੇਂ, ਇਹਨਾਂ ਨੂੰ ਮੈਡਮ ਜੀ ਪੁੱਛੋ, ਇਹਨਾਂ ਵੋਟਾਂ ਨਹੀਂ ਤੋੜੀਆਂ? ਸੌ ਖਾ ਯਾਰ, ਇਹਨਾਂ ਤੋੜੀਆਂ
ਮੰਗਾ ਲਓ
ਪਰਚਾ ਪਾਉਣਾ ਭਾਈ ਅਸੀਂ
ਮਤਾ ਕੇ।
ਸਾਡੀ ਵੀ ਆਮ ਆਦਮੀ ਪਾਰਟੀ ਦੀਆਂ।
ਅਸੀਂ ਪਰਚਾ ਪੈਣਾ।
ਨਹੀਂ, ਸਰਪੰਚ ਹੈਗਾ ਨਾ, ਸਰਪੰਚ ਹੈਗਾ, ਸਰਪੰਚ ਹੈਗਾ ਨਾ, ਉਹਦੇ ਕੋਲ ਮੰਗਵਾਓ ਮਤਾ।
ਸਰਪੰਚੀ ਕਰ ਹੀ ਹੋਰ ਰਹੇ ਆ ਬੰਦੇ।
ਕਾਰੀ ਹੋ ਰਿਹਾ, ਕਾਰੀ ਹੋ ਰਿਹਾ। ਜੇ ਜੇ-
ਕਾਰਵਾਈ ਸਰਪੰਚ ਤੋਂ ਹੋਏਗੀ ਨਾ।
ਨਹੀਂ, ਦੇਖੋ, ਤੁਹਾਡੇ ਤੋਂ ਬਿਨਾਂ ਤਾਂ ਉਹ ਵੀ ਨਹੀਂ ਪੈਂਦਾ ਰਿਕਾਰਡ, ਤੁਹਾਡੇ ਕੋਲ ਹੁੰਦਾ, ਤੁਹਾਡੇ ਤੋਂ ਬਿਨਾਂ
ਜੇ ਹੁਣ ਉਹਦੇ ਸਰਪੰਚ ਨੂੰ ਇਹ ਪਤਾ ਨਹੀਂ ਸਾਰਾ।
ਕੋਈ ਨਹੀਂ, ਕਰਾ ਦਾਂਗੇ ਰਿਕਾਰਡ, ਕੋਰਟ ਚ ਲੈ ਚੱਲਾਂਗੇ ਤੁਹਾਨੂੰ।
ਨਹੀਂ ਪੈਂਦਾ। ਠੀਕ ਹੈ ਨਾ ਜੀ?
ਕੋਈ ਨਹੀਂ,
ਕੋਈ ਨਹੀਂ ਲੈ ਸਰਪੰਚ।
ਤੂੰ ਜਿੱਥੇ ਮਰਜ਼ੀ ਜਿੱਥੇ ਮਰਜ਼ੀ ਲੈ ਚੱਲ, ਪਿੰਡ ਯਾਰ ਸਾਰਾ ਸਾਡੇ ਨਾਲ ਆ।
ਕੋਈ ਗੱਲ ਕੋਈ ਨਹੀਂ, ਪਿੰਡ ਤੇਰੇ ਨਾਲ ਆ ਤਾਂ ਕੋਈ ਗੱਲ ਨਹੀਂ, ਕੋਈ ਗੱਲ ਅਸੀਂ ਨਹੀਂ ਵਢਾ ਸਕੇ।
ਪਿੰਡ ਦੀ ਸਹਿਮਤੀ ਨਾਲ ਹੀ ਕਰਨ ਦੇ, ਨਾ ਕਿ ਅਸੀਂ ਆਪ ਇਕੱਲੇ ਕਰ।
ਦੋ ਸਾਲ ਪ੍ਰਬੰਧਕ ਰਹੀ, ਸੈਕਟਰੀ ਸਾਹਿਬ ਨੂੰ ਪੁੱਛ, ਅਸੀਂ ਨਹੀਂ ਵਢਾਏ ਇਸੇ ਡਰ ਤੋਂ।
ਤੇ ਤੂੰ ਤੇ ਵਢਾਉਣੇ ਖਾਣੇ ਹੀ, ਤੂੰ ਤੇ ਇਕੱਲੇ ਖਾਣੇ ਹੀ, ਅਸੀਂ ਲਾਉਣੇ ਆ, ਲਾਉਣੇ ਆ।
ਕਿਉਂ ਵਢਾਈਏ? ਕਿਉਂ ਵਢਾਈਏ? ਪੁੱਛੋ ਮੈਡਮ ਜੀ ਨੂੰ। ਤੇਰੀ ਗਲੀ ਵੀ ਵਿੱਚ ਸਮੇਤ ਬਣਾ ਕੇ ਆਏ ਤਿੰਨ ਲੱਖ ਰੁਪਏ ਦੇ ਵਿੱਚ ਸਮੇਤ।
ਇਹਨੂੰ ਮੈਡਮ ਜੀ ਇੱਥੇ ਪੁੱਛੋ ਵੀ ਇੱਥੇ ਸੰਸਕਾਰ ਹੋ ਸਕਦਾ ਦੇ
ਤੁਸੀਂ ਦੋ ਸਾਲ ਹੋ ਗਏ, ਤੁਸੀਂ ਕਿਹੜਾ ਬਣਾ ਲਿਆ ਦੋ ਸਾਲ?
ਕੁੜੀ ਆ ਜੀ, ਦੇਖੋ ਮਗਰ ਉਹ ਇੰਨੀ ਕੁ ਗਰਮ ਆਉਂਦੀ ਆ ਜੀ।
ਹੈ। ਆਓ ਆਓ।